ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਮਨ ਨੂੰ ਜਗਾਓ, ਮਨ ਨੂੰ ਜਾਗੇਗਾ ਗੁਰ ਦਾ ਗਿਆਨ ਲੈ ਕੇ।
ਗੁਰੂ ਸਰੀਰ ਰੂਪ 'ਚ ਵੀ ਹੁੰਦਾ ਜੀ?
ਨਹੀਂ, ਸਰੀਰ ਗੁਰੂ ਦੇ ਆਤਮਾ ਦੇ ਆਗਿਆ 'ਚ ਚੱਲਣਾ ਹੁੰਦਾ। ਆਤਮਾ ਹੀ ਇੱਕ ਕ੍ਰਿਸ਼ਨ ਜੀ ਸੀ।
ਅੱਛਾ।
ਆਤਮਾ ਹੀ ਰਾਮ ਜੀ ਸੀ।
ਓਕੇ।
ਆਤਮਾ ਹੀ ਗੁਰੂ ਨਾਨਕ ਸਾਹਿਬ ਸੀ। ਜਦੋਂ ਮਾਲਕ ਕਿਰਪਾ ਕਰਦਾ ਜਿਨ੍ਹਾਂ ਨੂੰ ਸੰਗਤ ਹੁੰਦੀ ਆ ਸਾਧੂ ਜਨਾਂ ਦੀ, ਹਾਂ, ਸਾਧੂ ਸੰਤ ਫਿਰ ਉਹਨੂੰ ਦੱਸਦੇ ਆ, ਸਮਝੇ ਨਾ।
ਸਾਧੂ ਸੰਤ ਦੀ।
ਫਿਰ ਹੁਣ ਅੱਜ ਤਾਂ ਦੇਖੋ, ਅੱਜ ਆਪਾਂ ਕਹਿ ਨਹੀਂ ਸਕਦੇ ਉਹ ਅੱਗੇ ਸਾਧੂ ਸੰਤ ਕਿਤੇ ਵਿਰਲੇ ਸੀ ਕੋਈ ਬਿਆਨ।
ਹੂੰ
ਅੱਜ ਮੰਦਰਾਂ ਦੇ ਵਿੱਚ ਬਾਣੀ ਦਾ ਵਿਚਾਰ ਹੋ ਰਹੀ, ਗੁਰਦੁਆਰਿਆਂ 'ਚ ਹੋ ਰਹੀ, ਮਸਜਿਦਾਂ 'ਚ ਹੋ ਰਹੀ, ਸਮਝੇ ਨਾ। ਵੀ ਸਾਨੂੰ ਮੌਕਾ ਨਹੀਂ। ਗੁਰਬਾਣੀ ਤਾਂ ਬਹੁਤ ਰੋਜ਼ ਹੀ ਸ਼ਾਮ ਸਵੇਰ ਸ਼ਾਮ ਦੇ ਉਹਦੇ 'ਚ ਕਹਿ ਰਹੇ, ਭਈ ਪ੍ਰਾਪਤ ਮਨੁੱਖ ਦੇਉਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਹੈ ਜੀ। ਤਾਂ ਜਗਾਇਆ ਜਾ ਰਿਹਾ, ਸਪੀਕਰ ਲਾ ਲਾ ਕੇ ਜਗਾਇਆ ਜਾ ਰਿਹਾ ਹਾਂਜੀ।
ਹੂੰ
ਕਹਿ ਕਿਹਨੂੰ ਰਹੀ? ਮਨ ਨੂੰ। ਪਰ ਮਨ ਹੁਣ ਕਿਹਾ ਕਿ ਮਨ ਹੀ ਸੁੱਤਾ ਪਿਆ ਤ੍ਰੈਗੁਣਾ ਦੇ ਵਿੱਚ, ਤ੍ਰੈਗੁਣਾ ਨੂੰ ਸੰਸਾਰ ਨੂੰ ਹੀ ਸੱਚ ਸਮਝੀ ਬੈਠਾ।
ਹੂੰ
ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਮਨ ਨੂੰ ਜਗਾਓ, ਮਨ ਨੂੰ ਜਾਗੇਗਾ ਗੁਰ ਦਾ ਗਿਆਨ ਲੈ ਕੇ, ਗੁਰ ਦਾ ਗਿਆਨ ਨੇਤਰਾਂ 'ਚ ਪਾ ਕੇ ਫਿਰ ਸਾਨੂੰ ਮਨ ਦੀ ਸੋਝੀ ਆਊ।
ਗੁਰੂ ਸਰੀਰ ਰੂਪ 'ਚ ਵੀ ਹੁੰਦਾ ਜੀ?
ਨਹੀਂ, ਸਰੀਰ ਗੁਰੂ ਨਹੀਂ ਹੁੰਦਾ।
ਸਰੀਰ ਰੂਪ 'ਚ ਆਉਂਦੇ ਨੇ।
ਜਿਹੜਾ ਗੁਰੂ ਆ, ਸੰਤ ਆ, ਸਾਧੂ ਆ, ਇਹ ਇੱਕ ਅਹੁਦੇ ਨੇ, ਪਦਵੀਆਂ ਨੇ, ਇਹ ਸਰੀਰ ਨਹੀਂ ਹੈ ਕੁਛ ਵੀ।
ਅੱਛਾ। ਕਿਉਂਕਿ ਸਰੀਰ ਰੂਪ ਦੇ ਵਿੱਚ ਵੀ ਕੋਈ ਗੁਰੂ ਆਉਂਦਾ ਤਾਂ ਆਪਾਂ ਉਹ ਸਰੀਰ ਨੂੰ ਧਿਆ ਰਹੇ ਹਾਂ, ਆਪਾਂ ਨੂੰ ਕਿਉਂਕਿ ਗਿਆਨ ਨਹੀਂ ਹੁੰਦਾ।
ਸਰੀਰ ਨੂੰ ਨਹੀਂ ਨਾ ਮੰਨਣਾ। ਗੁਰੂ ਸਾਹਿਬ ਨੇ ਦੱਸਿਆ ਵੀ ਸਾਡਾ ਗੁਰੂ ਸ਼ਬਦ ਆ, ਗਿਆਨ ਆ। ਮਤਲਬ ਫਰਜ਼ ਕਰੋ ਮੈਂ ਤੁਹਾਨੂੰ ਗਿਆਨ ਦਿੱਤਾ, ਗਿਆਨ ਤੁਹਾਡੇ 'ਚ ਵਸ ਗਿਆ ਮਨ 'ਚ, ਉਹ ਗਿਆਨ ਹੀ ਤੁਸੀਂ ਅੱਗੇ ਦੇਣਾ।
ਹੂੰ।
ਗਿਆਨ ਹੀ ਗੁਰੂ ਆ, ਸਰੀਰ ਨਹੀਂ ਹੈ।
ਜਦੋਂ ਆਪਾਂ ਕੋਈ ਵੀ ਕਰਮ ਕਰਦੇ ਹਾਂ, ਕੋਈ ਮਾੜਾ ਕਰਮ, ਇੱਕ ਵਾਰ ਅੰਦਰੋਂ ਆਵਾਜ਼ ਹੀ ਆਉਂਦੀ ਆ, ਸੋਚਦਾ ਮਨ ਵੀ ਨਹੀਂ, ਨਾ ਕਰ।
ਮਨ ਨਹੀਂ ਸੋਚਦਾ, ਉਹ ਸਾਨੂੰ ਆਤਮਾ ਦੀ ਆਵਾਜ਼ ਆ, ਕਿਉਂਕਿ ਆਤਮਾ ਸਾਡੇ ਬਹੁਤ ਨੇੜੇ ਵਸਦੀ ਆ।
ਉਹ ਆਤਮਾ ਨੂੰ ਇਹ ਗੁਰੂ ਕਹਿ ਸਕਦੇ ਹਾਂ ਆਪਾਂ?
ਨਹੀਂ, ਉਹ ਤਾਂ ਆਪਾਂ ਹਾਲੇ ਮੰਨਦੇ ਨਹੀਂ ਨਾ, ਕਿਉਂਕਿ ਉਹ ਤਾਂ ਆਤਮਾ ਤਾਂ ਸਾਨੂੰ ਇੱਕ ਆਵਾਜ਼ ਦਿੰਦੀ ਆ, ਪਰ ਅਸੀਂ ਉਹਦੀ ਸੁਣਦੇ ਨਹੀਂ।
ਅੱਛਾ।
ਜਿਵੇਂ ਬੱਚਾ ਬਾਹਰ ਭੱਜਿਆ ਜਾਂਦਾ, ਮਾਂ ਕਹਿੰਦੀ ਪੁੱਤ ਜਾ ਨਾ, ਇਹ ਗਲਤ ਨਾ ਕਰੀ, ਉਹ ਜਾਊਗਾ, ਕਿਉਂਕਿ ਮਾਂ ਦੀ ਮੰਨਦਾ ਨਹੀਂ।
ਸੁਣਦੇ ਨਹੀਂ। ਉਹ ਫਿਰ ਜਾਊਗਾ ਪੱਕਾ। ਹੂੰ ਹੂੰ।
ਇੱਦਾਂ ਮਨ ਸਾਡਾ ਆਤਮਾ ਦੀ ਮੰਨਦਾ ਨਹੀਂ। ਜਿਸ ਤਰ੍ਹਾਂ ਇੱਥੇ ਕੀ ਹੁੰਦਾ ਕਿ ਮਨ ਨੇ ਆਤਮਾ ਦੇ ਸਪੁਰਦ ਹੋਣਾ, ਆਤਮਾ ਦੇ ਆਗਿਆ 'ਚ ਚੱਲਣਾ ਹੁੰਦਾ।
ਅੱਛਾ। ਹੂੰ।
ਆਤਮਾ ਹੀ ਇੱਕ ਕ੍ਰਿਸ਼ਨ ਜੀ ਸੀ, ਆਤਮਾ ਹੀ ਰਾਮ ਜੀ ਸੀ, ਆਤਮਾ ਹੀ ਗੁਰੂ ਨਾਨਕ ਸਾਹਿਬ ਸੀ।
ਅੱਛਾ। ਓਕੇ। ਅੱਛਾ।
ਮੈਂ ਦੱਸਿਆ ਏਕ ਕ੍ਰਿਸ਼ਨ ਸਰਬ ਦੇਵਾ, ਦੇਵ ਦੇਵਾ ਤਾਂ ਆਤਮਾ, ਆਤਮਾ ਵਾਸੁਦੇਵ ਸ ਜੇ ਕੋ ਜਾਣੈ।
ਹੂੰ।